ਸਾਡੇ ਮਾਨਯੋਗ ਸੀਐਮ ਸਾਹਿਬ, ਏਜিপি ਸਾਹਿਬ ਤੇ ਡੀਆਈਜੀ ਸਰੋਪ ਤੋਂ ਦੇ ਨੇ ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਸਾਡਾ ਯੁੱਧ ਨਸ਼ਾ ਵਿਦੂ ਚੱਲਦਾ ਪਿਆ ਉਹਦੇ ਤਹਿਤ ਸਾਡੇ ਐਸਐਚਓ ਚਬਾਲ, ਏਐਸਪੀ ਆਈਪੀਐਸ ਪ੍ਰਵੇਸ਼ਨਰ ਅਸ਼ੋਕ ਮੀਨਾ ਜੀ, ਡੀਐਸਪੀ ਸਿਟੀ ਡਾਕਟਰ ਰੀਪੂ ਤਪਨ ਇੰਚਾਰਜ ਸੀਆਈਏ ਅਮਨਦੀਪ ਤੇ ਇਹ ਓਵਰਆਲ ਸੁਪਰਵਾਈਜ਼ਨ ਜਿਹੜੀ ਸੀਗੀ ਆਪਣੀ ਐਸਪੀਡੀ ਸਾਹਿਬ ਅਜੇ ਰਾਜ ਇਨਫੋਰਮੇਸ਼ਨ ਮਿਲੀ ਸੀਗੀ ਵੀ ਜੈਸਲ ਤੇ ਲੰਡਾ ਗੈਂਗ ਦੇ ਤਿੰਨ ਗੁਰਗੇ ਨੇ ਮੀਨਾ ਨੇ ਸਰਦਪਾਰ ਤੋਂ ਹੀਰੋਇਨ ਤੇ ਵੈਪਨ ਮੰਗਵਾਈਆਂ ਤੇ ਅੱਜ ਜਿਹੜੀ ਆ ਰੋਡ ਸ਼ੀਨਾ ਵੀ ਦੇਖ ਸਰਦ ਦਾ ਸਰ ਪੁਲਿਸ ਜਿਹੜਾ ਸਰਦ ਦਾ ਪਿੰਡ ਹੈ ਉਥੋਂ ਉਸ ਰੋਡ ਤੇ ਇਹ ਜਾਂਦੇ ਪਈਆਂ ਤੇ ਸਾਡੀ ਪੁਲਿਸ ਪਾਰਟੀ ਨੇ ਸਾਡੇ ਐਸ ਐਚ ਓ ਜਿਹੜੇ ਨੇ ਅਸ਼ੋਕ ਮੀਨਾ ਜੀ ਇੱਕ ਨਾਕਾ ਲਾਇਆ ਸੀਗਾ ਜਦੋਂ ਉਹਨਾਂ ਨੇ ਪੁਲਿਸ ਨੂੰ ਵੇਖਿਆ ਤੇ ਇਹਨਾਂ ਨੇ ਪੁਲਿਸ ਵੱਲ ਫਾਇਰਿੰਗ ਕੀਤੀ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਵੀ ਫਾਇਰ ਕੀਤਾ ਜਿਹਦੇ ਵਿੱਚ ਇੱਕ ਦੋਸ਼ੀ ਅਜੀਤ ਪਾਲ ਉਰਫ ਮੋਟਾ ਜਿਹੜਾ ਕਿ ਜੈਸਲ ਦਾ ਬੜਾ ਖਾਸ ਗੁਰਗਾ ਸੀਗਾ ਉਹਦੇ ਗੋਲੀ ਲੱਗੀ ਹੈ ਤੇ ਉਹ ਜ਼ਖਮੀ ਹਾਲਤ ਚ ਹਸਪਤਾਲ ਰੈਫਰ ਕੀਤਾ ਗਿਆ ਹੈ ਇਸ ਤੋਂ ਇਲਾਵਾ ਮੌਕੇ ਤੇ ਦੋ ਹੋਰ ਉਹਦੇ ਸਾਥੀ ਇੱਕ ਦਾ ਨਾਮ ਰੌਨਕ ਹੈ ਤੇ ਦੂਜੇ ਦਾ ਨਾਮ ਦੀਪਕ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਦੋਂ ਇਹਨਾਂ ਦੀ ਚੈਕਿੰਗ ਕੀਤੀ ਗਈ ਤੇ ਇਹਨਾਂ ਤੋਂ ਜਿਹੜੀ ਐਕਟਿਵਾ ਬਰਾਮਦ ਹੋਈ ਸੀਗੀ ਉਹਦੇ ਵਿੱਚੋਂ ਤਕਰੀਬਨ 1/2 ਕਿਲੋ ਜਿਹੜੀ ਹਿਰੋਇਨ ਹੈ ਉਹ ਬਰਾਮਦ ਹੋਈ ਹੈ ਇੱਕ ਪਿਸਟਲ ਟੀ ਬੋਰ ਦਾ ਜਿਹਤੇ ਇਹਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ ਜਿਹੜਾ ਕਿ ਪਾਕਿਸਤਾਨ ਤੋਂ ਡਰੋਨ ਰਾਹੀਂ ਆਇਆ ਸੀਗਾ ਤੇ ਮੇਡ ਇਨ ਚਾਇਨਾ ਉਹ ਵੀ ਬਰਾਮਦ ਕੀਤਾ ਗਿਆ ਇਹਨਾਂ ਤੋਂ ਸਰ ਪਹਿਲਾਂ ਹੀ ਕੋਈ ਮਾਮਲੇ ਮੂਗਲੇ ਹੈਗੇ ਕੋਈ ਇਹੋ ਜਿਹੀ ਗੱਲਬਾਤ ਇਹ ਅਜੀਪਾਲ ਮੋਟਾ ਤੇਜੀ ਪੁਰਾਣੀ ਕ੍ਰਿਮਨਲ ਹਿਸਟਰੀ ਹੈਗੀ ਹੈ ਇਸ ਤੇ ਆਰਮਸ ਐਕਟ ਦੇ ਅਟੈਂਪਟ ਟੂ ਮਰਡਰ ਦੇ ਸਮਗਲਿੰਗ ਦੇ ਸਾਰੇ ਹਰ ਤਰ੍ਹਾਂ ਦੇ ਪਰਚੇ ਦਰਜ ਹੈ ਤੇ ਚਬਾਲੇ ਏਰੀਆ ਦੇ ਵਿੱਚ ਕਾਫੀ ਐਕਟਿਵ ਸੀਗਾ ਸਮਗਲਿੰਗ ਦੇ ਵਿੱਚ ਤੇ ਸਾਡੇ ਐਸਐਚਓ ਸਾਹਿਬ ਨੂੰ ਅਸ਼ੋਕ ਮੀਨਾ ਜੀ ਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਉਸ ਤੇ ਵਰਕ ਕਰਦੇ ਪਏ ਸੀਗੇ ਤੇ ਅੱਜ ਇਹਨਾਂ ਨੂੰ ਕਾਮਯਾਬੀ हासिल ਹੋਈ ਹੈ